ਮੇਰੀ ਤਾਂ ਓਹ ਹੋਈ ਭਰਾਵਾ, ਮੇਰੇ ਨਾਲ ਤਾਂ ਕਿਸੇ ਨਾਲ ਹੋਵੇ ਨਾ। ਪਹਿਲੀ ਗੱਲ ਤੇ ਫਿਲਮ ਮੇਰੀ ਅਜੇ ਸਿਨੇਮੇ 'ਚ ਲੱਗੀ ਨਹੀਂ। ਦੋ ਤਿੰਨ ਫਿਲਮਾਂ ਸਾਈਨ ਹੋਈਆਂ, ਹੀਰ ਰਾਂਝਾ ਅਜੇ ਸਟਾਰਟ ਹੀ ਹੋਈ, ਤਿੰਨ ਚਾਰ ਬੜੀਆਂ ਅਖਬਾਰਾਂ ਨੇ ਲਿਖ ਲਿਆ, ਲਓ ਇਹਨੂੰ ਦਰਵੇਸ਼ ਸਿੰਗਰ ਕਹਿੰਦੇ ਸੀ, ਇਹ ਹੁਣ ਫਿਲਮਾਂ 'ਚ ਆਇਆ ਕਰੂਗਾ। ਬਾਅਦ 'ਚ ਸਾਰੇ ਗਾਉਣ ਵਾਲੇ ਫਿਲਮਾਂ ਬਣਾਉਣ ਵੀ ਲੱਗ ਪਏ, ਗਾਉਣ ਵੀ ਲੱਗ ਪਏ। ਮੈਂ ਆ ਕੇ ਪ੍ਰੈਸ ਕਾਨਫਰੰਸ ਕਰਤੀ, ਮੈਂ ਕਿਹਾ ਮੈਂ ਨਹੀਂ ਫਿਲਮਾਂ 'ਚ ਕੰਮ ਕਰਿਆ ਕਰਨਾ। ਬੇਵਕੂਫ ਮੈਂ ਨਿਕਲਿਆ, ਨਹੀਂ ਤਾਂ ਹੁਣ ਨੂੰ ਹੁਣ ਨੂੰ ਤਾਂ ਨਜ਼ਾਰੇ ਆ ਜਾਣੇ ਸੀ।
ਮਨਾ ਕਰਤਾ।
ਦੋਨੇ ਮੁੰਡਿਆਂ ਦੇ ਨਾਂ ਸੀ, ਧਰਮਿੰਦਰ ਵਾਂਗੂ ਕੰਮ ਆ ਸਾਡਾ, ਦੋਨੇ ਬੇਟੇ ਉਹਦੇ ਨਾਮਵਰ, ਮੇਰਾ ਮੈਂ ਵੀ ਹੀਰੋ ਹੋਣਾ ਸੀ। ਤਿੰਨ ਫਿਲਮਾਂ, ਇੱਕ ਆਈ ਮਹਿੰਦੀ ਸ਼ਗਨਾਂ ਦੀ, ਉਹ ਕਿਤੇ ਪਹਿਲਾਂ ਸ਼ੂਟ ਹੋ ਗਈ ਸੀ, ਫੇਰ ਵਿਸਾਖੀ, ਹੀਰ ਰਾਂਝਾ ਫਿਲਮ ਜਿਹੜੀ ਮੇਰੀ ਪਸੰਦ ਦੀ ਸੀ। 3-4 ਦਿਨ ਸ਼ੂਟਿੰਗ ਹੋਈ, ਸਾਰੀਆਂ ਅਖਬਾਰਾਂ, ਲਓ ਜੀ ਦਰਵੇਸ਼ ਸਿੰਗਰ ਇਹਨੂੰ ਅਸੀਂ ਲਿਖਦੇ ਸੀ, ਇਹ ਹੁਣ ਫਿਲਮਾਂ 'ਚ ਜਾਂਦਾ। ਮੈਂ ਐਸਾ ਬੰਦਾ, ਇਹਨਾਂ ਨੇ ਭਰਾਵਾ ਕਿਸੇ ਨੂੰ ਤਣ ਪੱਤਣ ਲੱਗਣ ਨਹੀਂ ਦੇਣਾ। ਇਹ ਤੇ ਚੰਗਾ ਹੋਇਆ ਮੁੰਡੇ ਮੇਰੇ ਚੰਗੇ ਨਿਕਲੇ, ਫੇਰ ਉਹ ਫਿਲਮਾਂ 'ਚ ਕੰਮ ਕਰਨ ਲੱਗ ਪਿਆ, ਹੀਰੋ ਆ ਗਿਆ।